ਜਲੰਧਰ ਦਿੱਲੀ ਹਾਈਵੇ ਤੇ ਗੋਰਾਇਆ ਦੇ ਕੋਲ ਦੇਰ ਰਾਤ ਇੱਕ ਜ਼ੋਰਦਾਰ ਧਮਾਕੇ ਦੀ ਆਵਾਜ਼ ਸੁਣਾਈ ਦਿੱਤੀ, ਜਿਸ ਕਾਰਨ ਨੇੜਲੇ ਲੋਕ ਡਰ ਕੇ ਬਾਹਰ ਨਿਕਲ ਆਏ। ਪਤਾ ਲੱਗਾ ਕਿ ਇੱਕ ਟਰੱਕ ਦਾ ਟਾਇਰ ਅਚਾਨਕ ਫਟ ਗਿਆ, ਜਿਸ ਨਾਲ ਟਰੱਕ ਕਾਬੂ ਤੋਂ ਬਾਹਰ ਹੋ ਕੇ ਸੜਕ ਤੇ ਪਲਟ ਗਿਆ। ਰਾਤ ਕਰੀਬ ਇੱਕ ਵਜੇ ਹਾਦਸੇ ਤੋਂ ਬਾਅਦ ਨੇੜਲੇ ਢਾਬੇ ਵਾਲੇ ਅਤੇ ਲੋਕ ਤੁਰੰਤ ਟਰੱਕ ਲਕ ਚਾਲਕ ਦੀ ਮਦਦ ਲਈ ਇਕੱਠੇ ਹੋ ਗਏ ਤੇ ਪੁਲਿਸ ਨੂੰ ਸੂਚਨਾ ਦਿੱਤੀ। ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚੀ ਅਤੇ ਲੋਕਾਂ ਦੀ ਮਦਦ ਨਾਲ ਸੜਕ ਤੇ ਬਿਖਰੀਆਂ ਸੇਬਾਂ ਦੀਆਂ ਪੇਟੀਆਂ ਹਟਵਾਈਆਂ। ਕਰੇਨ ਦੀ ਮਦਦ ਨਾਲ ਟਰੱਕ ਨੂੰ ਸਿੱਧਾ ਕੀਤਾ ਗਿਆ ਅਤੇ ਟ੍ਰੈਫਿਕ ਹੌਲੀ-ਹੌਲੀ ਸ਼ੁਰੂ ਕਰਵਾਇਆ ਗਿਆ। ਹਾਦਸੇ ਦੀ ਜਾਂਚ ਗੋਰਾਇਆ ਥਾਣੇ ਦੇ ਡਿਊਟੀ ਅਫਸਰ ਸੁਰਿੰਦਰ ਕੁਮਾਰ ਨੂੰ ਸੌਂਪੀ ਗਈ ਹੈ। ਟਰੱਕ ਵਿੱਚ ਲਗਭਗ ਪੰਜ ਸੌ ਪੇਟੀਆਂ ਸੇਬਾਂ ਦੀਆਂ ਭਰੀਆਂ ਹੋਈਆਂ ਸਨ, ਜਿਨ੍ਹਾਂ ਵਿੱਚੋਂ ਕਰੀਬ ਇੱਕ ਸੌ ਪੰਜਾਹ ਪੇਟੀਆਂ ਸੜਕ ਤੇ ਬਿਖਰ ਗਈਆਂ। ਕਈ ਪੇਟੀਆਂ ਫਟਣ ਕਾਰਨ ਸੇਬ ਵੀ ਇੱਧਰ-ਉੱਧਰ ਗਿਰੇ ਹੋਏ ਮਿਲੇ, ਪਰ ਕਿਸੇ ਨੇ ਵੀ ਕੋਈ ਲੁੱਟਪਾਟ ਨਹੀਂ ਕੀਤੀ। ਲੋਕਾਂ ਨੇ ਚਾਲਕ ਦਾ ਪੂਰਾ ਸਾਥ ਦਿੱਤਾ ਅਤੇ ਟਾਇਰ ਬਦਲਣ ਤੋਂ ਲੈ ਕੇ ਸੇਬਾਂ ਦੀਆਂ ਪੇਟੀਆਂ ਮੁੜ ਲਦਵਾਉਣ ਤੱਕ ਮਦਦ ਕੀਤੀ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਨੂੰ ਮਿਜ਼ਰੀ ਢਾਬੇ ਵੱਲੋਂ ਕਾਲ ਆਈ ਸੀ ਕਿ ਸੇਬਾਂ ਨਾਲ ਭਰਿਆ ਟਰੱਕ J K zero ਅੱਠ Q Q ਅੱਠ ਇੱਕ ਇੱਕ ਦੋ ਹਾਈਵੇ ਤੇ ਪਲਟ ਗਿਆ ਹੈ ਅਤੇ ਟ੍ਰੈਫਿਕ ਰੁਕਿਆ ਹੋਇਆ ਹੈ। ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਦੋ ਲੇਨਾਂ ਨੂੰ ਚਾਲੂ ਕਰ ਦਿੱਤਾ ਹੈ, ਜਦਕਿ ਇੱਕ ਲੇਨ ਦੀ ਸਫਾਈ ਜਾਰੀ ਹੈ। ਹਾਦਸਾ ਟਾਇਰ ਫਟਣ ਕਾਰਨ ਹੋਇਆ ਅਤੇ ਟਰੱਕ ਡਰਾਈਵਰ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ। ਇਹ ਟਰੱਕ ਹਰਿਆਣਾ ਦੇ ਭਿਵਾਨੀ ਵੱਲ ਜਾ ਰਿਹਾ ਸੀ ਅਤੇ ਮਾਲਕ ਤੇ ਮੰਡੀ ਆੜ੍ਹਤੀਆ ਨੂੰ ਵੀ ਜਾਣਕਾਰੀ ਦੇ ਦਿੱਤੀ ਗਈ ਹੈ।
ਇਸ ਹਾਦਸੇ ਸੰਬੰਧੀ ਸਾਨੂੰ ਅ, ਮਿਸ਼ਰਾ ਢਾਬਾ ਦੇ ਓਨਰ ਨੇ ਕਾਲ ਕੀਤੀ ਸੀ ਕਿ ਇੱਥੇ ਐਕਸੀਡੈਂਟ ਹੋਇਆ, ਉਹਨਾਂ ਦੇ ਲਾਗੇ ਐਕਸੀਡੈਂਟ ਹੋਇਆ ਸੀ ਇਹ। ਅਸੀਂ ਮੌਕੇ ਤੇ ਜਾ ਕੇ ਦੇਖਿਆ ਕਿ ਟਰੱਕ ਡਰਾਈਵਰ ਨੇ ਦੱਸਿਆ ਕਿ ਮੇਰੀ ਗੱਡੀ ਦਾ ਟਾਇਰ ਫਟਣ ਕਾਰਨ ਗੱਡੀ ਰੋਡ ਦੇ ਉੱਪਰ ਹੀ ਪਲਟ ਗਈ। ਇਹ ਕੈਂਟਰ ਸ਼੍ਰੀਨਗਰ ਤੋਂ ਸੇਬ ਲੈ ਕੇ ਭਿਵਾਨੀ ਹਰਿਆਣਾ ਜਾ ਰਹੇ ਸੀ, ਜਿਹੜਾ ਕਿ ਇੱਥੇ ਇਹ ਹਾਦਸਾਗ੍ਰਸਤ ਹੋ ਗਿਆ। ਸਾਡੀ ਟੀਮ ਨੇ ਮੌਕੇ ਤੇ ਹੀ ਇਹਨਾਂ ਨੂੰ ਸਹਾਇਤਾ ਦਿੰਦੇ ਹੋਏ ਗੱਡੀ ਪਬਲਿਕ ਦੀ ਸਹਾਇਤਾ ਨਾਲ ਸਾਈਡ ਤੇ ਕਰਵਾਈ ਅਤੇ ਥਾਣਾ ਗੁਰਾਇਆ ਦੇ ਡਿਊਟੀ ਅਫਸਰ ਏਐਸਆਈ ਸੁਰਿੰਦਰਪਾਲ ਨੂੰ ਇਹਦੇ ਬਾਰੇ ਸੂਚਨਾ ਦਿੱਤੀ।
ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਤੋਂ ਬਚਾ ਰਿਹਾ ਜੀ। ਟ੍ਰੈਫਿਕ ਵੀ ਨਿਰਵਿਘਨ ਚੱਲ ਰਿਹਾ, ਲੇਕਿਨ ਦੋ ਲੇਨਾਂ ਚੱਲ ਰਹੀਆਂ, ਇੱਕ ਲੇਨ ਬਲੌਕ।
ਤੁਸੀਂ ਦੇਖ ਰਹੇ ਹੋ Star News Punjabi.